ਕਮਰਾਲਾ ਨੇੜਲੇ ਪਿੰਡ ਬਗਲੀ ਕਲਾਂ ਦੇ ਪੰਜਾਬ ਐਂਡ ਸਿੱਧ ਬੈਂਕ ਨੂੰ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਗਨਪੁਆਇੰਟ ਤੇ ਬੈਂਕ ਚੋਕ ਦੇ ਕਰੀਬ 15 ਤੋਂ 16 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਬੈਂਕ ਦੇ ਅੰਦਰ ਅਣਪਛਾਤੇ ਲੁਟੇਰਿਆਂ ਵੱਲੋਂ ਆਪਣੇ ਹਥਿਆਰ ਨਾਲ ਫਾਇਰ ਕੀਤਾ ਗਿਆ ਜਾਣਕਾਰੀ ਅਨੁਸਾਰ ਦੁਪਹਿਰ 2:30 ਵਜੇ ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਮੂੰਹ ਟਾਕੇ ਪੰਜਾਬ ਐਂਡ ਸਿੱਧ ਬੈਂਕ ਵਿੱਚ ਦਾਖਲ ਹੁੰਦੇ ਹਨ ਅਤੇ ਗਨਮੈਨ ਨਾਲ ਹਥੋਪਾਈ ਕਰਨ ਤੋਂ ਬਾਅਦ ਹਥਿਆਰਾਂ ਦੇ ਦੰਮ ਤੇ ਸਟਾਫ ਨੂੰ ਬੰਦਕ ਬਣਾ ਕੇ ਕਰੀਬ 15 ਤੋਂ 16 ਲੱਖ ਰੁਪਏ ਲੁੱਟ ਕੇ ਫਰਾਰ ਹੋ ਜਾਂਦੇ ਹਨ ਨੁਟੇਰਿਆਂ ਵੱਲੋਂ ਬੈਂਕ ਦੇ ਗਨਮੈਨ ਦੀ ਬੰਦੂਕ ਨੂੰ ਖੋਹ ਲਿੱਤਾ ਜਾਂਦਾ ਹੈ ਅਤੇ ਬੈਂਕ ਲੁੱਟਣ ਤੋਂ ਬਾਅਦ ਜਾਂਦੇ ਸਮੇਂ ਗਨਮੈਨ ਦੀ ਬੰਦੂਕ ਨੂੰ ਉੱਥੇ ਹੀ ਸੁੱਟ ਕੇ ਫਰਾਰ ਹੋ ਜਾਂਦੇ ਹਨ ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਠੰਨਾ ਦੇ ਐਸਐਸਪੀ ਅਮਿਤ ਕੌਂਡਲ ਨੇ ਕਿਹਾ ਕਿ ਪੁਲਸ ਇਸ ਲੁੱਟ ਦੀ ਵਾਰਦਾਤ ਨੂੰ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਪੁਲਸ ਨੂੰ ਕੁਝ ਲੀਡਸ ਮਿਲੀਆਂ ਹਨ ਅਤੇ ਉਹਨਾਂ ਦੇ ਆਧਾਰ 'ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਐਸਐਸਪੀ ਨੇ ਇਹ ਵੀ ਕਿਹਾ ਕਿ ਹੋਰ ਜ਼ਿਲ੍ਹਿਆਂ ਵਿੱਚ ਵੀ ਪੁਲਿਸ ਨੂੰ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਜਲਦ ਹੀ ਇਸ ਲੁੱਟ ਦੀ ਘਟਨਾ ਦੀ ਗੁੱਥੀ ਨੂੰ ਸਲਝਾ ਲਿੱਤਾ ਜਾਵੇਗਾ ਰਿਪੋਰਟ ਕਰਨ ਕਲਿਆਨ ਟੀਵੀ ਪੱਤਰਕਾਰ ਹਰੀਸ਼ ਕੌਸ਼ਲ ਸਮਰਾਲਾ ਬਾਗੜੀ ਗਲਾਬਰੇ ਕੀ ਹੋਇਆ ਧੀ ਘਟਨਾ ਕੀ ਹੋਈ ਘਟਨਾ ਵੀ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਦੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮਾ ਸੀ ਰਫਲ ਸੀਗੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿੱਥੇ ਰਹੇ ਕਿ ਕਿੱਥੇ ਬੜੇ ਕਿੱਥੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਂਡ ਸੈਂਟ ਬੈਂਕ ਜੀ ਤਿੰਨ ਜਾਣੇ ਸੀਗੇ ਤਿੰਨੇ ਜਾਣੇ ਸੀਗੇ ਜੀ ਹਾਂਜੀ ਫਿਰ ਉਹ ਪਤਾ ਨਹੀਂ ਪੈਸੇ ਦਾ ਦਦਨੇ ਤਾਂ 15 ਲੱਖ ਲੈ ਕੇ ਸ਼ਾਇਦ ਮੈ ਵੀ ਪਤਾ ਕਿੰਨਾ ਹੋਊਗਾ ਕੋਈ ਥੋੜੀ ਜਿਹੀ ਗੋਲੀ ਚੱਲੀ ਗੋਲੀ ਚੱਲੀ ਆ ਰਹੀ ਅੰਦਰ ਜੀ ਹਾਂਜੀ ਹਾਂਜੀ ਕੋਈ ਕੋਈ ਜਾਨਵਰ ਦਾ ਕੋਈ ਨੁਕਸਾਨ ਨਹੀਂ ਬਾਕੀ ਆ ਪੈਸੇ ਲੈ ਕੇ ਜ਼ਰੂਰ ਚੋਰੀ ਕਰਕੇ ਪਿੰਡ ਆਹੀ ਪਿੰਡ ਆਪਣਾ ਨਹੀਂ ਨਹੀਂ ਜੀ ਆਹੀ ਪਿੰਡ ਆਪਣਾ ਤੇ ਬੰਦੇ ਕਿੱਧਰੋਂ ਆਏ ਸੀ ਤੋਂ ਆਏ ਸੀਗੇ ਜੀ ਤੇ ਗਏ ਕਿੱਧਰੋਂ ਨੇ ਇਧਰੋਂ ਹੀ ਗਏ ਨੇ ਮੁੜੇ ਨੇ ਇੱਥੇ ਮੋਟਰਸਾਈਕਲ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾਹਰ ਇੱਕ ਉਹ ਸਟੂਡੀਓ ਤੇ ਲੱਗਿਆ ਹੋਇਆ ਸੀਨਾ ਵੀਰ ਜੀ ਗੁਰਪ੍ਰੀਤ ਸਿੰਘ ਬੈਨੀਵਾਲਾ ਜੀ ਕੀ ਹੋਇਆ ਕੀ ਹੋਰ ਕੋਈ ਇੱਥੇ ਜੋ ਅਸੀਂ ਖੜਕੇ ਦੀ ਬਾਤ ਸੁਣੇ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਟਲ ਸੀਗੇ ਅੰਦਰ ਝੜਪ ਦੀ ਹੋਈ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਇਹਨੇ ਰਾਊਂਡ ਫਾਇਰ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸ ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਆਰਟੀਕਲ ਲੁੱਟਾ ਘੁਆ ਤੋਟਾ ਘੁਆ ਦਿਨੋਂ ਦਿਨ ਬਾਅਦ ਕਿੱਥੇ ਜਾਣਾ ਇਹਨੂੰ ਹੁਣ ਇਸ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾਂ ਤੁਹਾਨੂੰ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਕਹਿੰਦੇ ਹਨਸ਼ਾ ਲੁੱਟੇ ਰਹੀ ਆਦੀ ਬੈਂਕ ਤੇ ਹਾਂਜੀ ਉਹਨਾਂ ਇੱਕ ਬੰਦਾ ਕਾਊਂਟ ਖਲੋਣਾ ਆਇਆ ਸੀ ਮਾਇ ਸ਼ਾਇਦ ਹੋ ਸਕਦਾ ਵੀ ਉਹਦੇ ਨਾਲੇ ਆਇਆ ਹੋਵੇ ਉਹਨੂੰ ਕਿਹਾ ਵੀ ਐਦਾਂ ਕਰਕੇ ਬਾਈ ਆਪਣੇ ਮੂੰਹ ਖੋਲ ਤੇ ਉਹ ਨਾ ਸਮਝੇ ਨਹੀਂ ਹੈਗਾ ਚੀਜ਼ ਨੂੰ ਫੇਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ ਕਿੰਨੇ ਵਜੇ ਦੀ ਗੱਲ ਸੀ? 3:00 ਸਮਾਂ ਕਿੰਨੇ ਵਜੇ ਦਾ? ਸਵਾ 2:30 ਵਜੇ ਦੇ ਆਸ-ਪਾਸ ਸੀ। ਜਦੋਂ ਪਹਿ ਟਿਕ ਬੰਦੰਦ ਪਹਿਲਾਂ ਅੰਦਰ ਪਹਿਲਾਂ ਇੱਕ ਆਇਆ ਜੀ। ਪਰ ਇਹ ਮੂਲ ਬੇਟਾ ਮੂਲ ਬੇਟਾ ਚਿੱਟਾ ਜਿਹਾ ਕੱਪੜਾ ਬੰਨਿਆ ਹੋਇਆ ਸੀ। ਕੁੱਲ ਕਿੰਨੇ ਜਣੇ ਸੀ? ਲੰਮਾ ਟੋਟਲ 3 ਬੰਦੇ ਸੀ ਜੀ। ਹਥਿਆਰ ਸੀ ਉਹਨਾਂ ਉੱਤੇ। ਹਥਿਆਰ ਤਿੰਨਾਂ ਕੋਲੇ ਸੀ ਜੀ। ਤੇ ਥੋੜੀ ਦੇਰ ਅਸੀਂ ਕਿਸ ਤਰ੍ਹਾਂ ਨਾਲ ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਭਾਈ ਮੂੰਹ ਖੋਲ ਲਾ। ਵੀ ਕੈਮਰੇ ਲੱਗੇ ਹੋਣੇ ਵੀ ਮੇਰੀ ਵੀ ਨੌਕਰੀ ਦਾ ਵਾਲਾ। ਵੀ ਦੋ ਫਿਰ ਜਾਨੋਂ ਉਹਨੇ ਰਵਾਲ ਕੱਟ ਕੱਢ ਫਿਰ ਮੈਨੂੰ ਗਨ ਛੱਡਣੀ ਪੈ ਗਈ ਜਿਸ ਚੀਜ਼ ਤੇ ਗਨ ਤੁਹਾਡੀ ਲੈ ਗਈ ਹੈ ਲੈ ਗਈ ਜੀ ਬਾਹਰ ਤੱਕ ਤੇ ਹਾਂਜੀ ਫਿਰ ਬਾਹਰੋਂ ਗਨ ਚੱਕੀ ਮੈਂ ਤੇ ਉਹਨਾਂ ਨੇ ਫਾਇਰ ਕਰਿਆ ਜੀ ਜਦੋਂ ਤਾਂ ਲੱਗ ਚੁੱਕੀ ਜੀ ਕਿੰਨਾ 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 ਟਾਈਮ ਲੱਗਿਆ ਇਹ ਸਾਰੀ ਘਟਨਾ ਨੂੰ ਬਾਅਦ ਤਨ ਮਿੰਟ ਦੇ ਵਿੱਚ 2.5-3 ਮਿੰਟ ਦੇ ਵਿੱਚ ਕੈਸ਼ ਕਿੰਨਾ ਤੱਕ ਪੂਰਦਾ ਕਾਊਂਟਰ ਤੱਕ ਇਹ ਨਹੀਂ ਜਾਂਦੀ ਅੰਦਰੋਂ ਕਾਊਂਟਰ ਜੀ ਕੱਢ ਕੇ ਲੈ ਗਏ ਨਹੀਂ ਫਾਇਰ ਕਿੰਨੇ ਕਿੱਥੇ ਤੋਂ ਇੱਕ ਫਾਇਰ ਕਰਿਆ ਜੀ ਉਹਨਾਂ ਨੇ ਇੱਥੇ ਸਿਰ ਆਪ ਨਾਲ ਕੋਈ ਉਹਨਾਂ ਨੇ ਕੋਈ ਤਰੀਕੇ ਨਾਲ ਬਦਤਮੀ ਜੀ ਕੀਤੀ ਆ ਕੋਈ ਜ਼ਿਆਦਾ ਨਹੀਂ ਇਹਨਾਂ ਨੇ ਬਸ ਗੱਲੀ ਗਲੋਜ ਮਾੜੇ ਮੋਟੀ ਕਰੀ ਸੀ ਵੀ ਖੜੇ ਰਹੋ ਨਹੀਂ ਗੋਲੀ ਮਾਰਦੀ ਪੰਜਾਬੀ ਸੀ ਪੰਜਾਬੀ ਲੱਗਦੇ ਸੀ ਕਸਟਮਰ ਸੀ ਕੋਈ ਅੰਦਰ ਪੂਰੇ ਪੰਜਾਬੀ ਦੀ ਗੱਲ ਕਰਦੇ ਸੀ ਨਾ ਕਸਟਮਰ ਇੱਕ ਸੀ ਇੱਕ ਸੀ ਹਾਂਜੀ ਮੈਂ ਤਾਂ ਇਹ ਹੋ ਗਿਆ ਵੀ ਉਹਦੇ ਨਾਲ ਆਇਆ ਉਹ ਥੋੜਾ ਜਿਹਾ ਪਹਿਲਾਂ ਆ ਗਿਆ ਜੀ 2-4 ਸੈਕਿੰਡ ਬਾਅਦ ਚ ਆ ਗਿਆ ਤੇ ਉਹਨੂੰ ਕਿਹਾ ਵੀ ਮੂੰਹ ਖੋਲ ਲਾ ਉਹਨੇ ਮੂੰਹ ਖੋਲਿਆ ਨਹੀਂ ਇਦੋਂ ਫਿਰ ਸਾਡਾ ਕੰਮ ਕਾਫੀ ਬਾਤ ਸੀ ਸਾਈਕਲ ਸੀ ਆ ਕਿਹੜਾ ਸਸਤੀ ਦੀ ਕੰਮ ਨਹੀਂ ਖਿਆਲ ਕੀਤਾ ਜੀ ਵਾਰਨ ਸਿਕਿਉਰਟੀ ਆਲਾਰਮ ਬਜਾਇਆ ਗਿਆ ਹਾਂਜੀ ਸਿਕਿਉਰਟੀ ਆਲਾਰਮ ਬਜਾਇਆ ਗਿਆ ਲਾਰਮ ਚੱਲ ਰਹੀ ਨਹੀਂ ਸਾਰੇ ਬਜਾਇਆ ਨਹੀਂ ਕੋਈ ਸਿਗਨ ਨਹੀਂ ਬਜਾਈ ਉਸਦਾ ਹਾਂ ਜੀ ਬੱਟੋਈਆ ਬੜਾ ਪਰਮਨੀ ਦਾ ਲਾਗ ਜੀ ਤੇ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਹੈ ਵਿਲੇਜ ਬਜਟ ਫਗਲੀ ਕਲਾ ਸਮਰਾਲਾ ਥਾਣੇ ਦੇ ਏਰੀਆ ਚ ਪੈਂਦਾ ਇੱਥੇ ਸਾਨੂੰ 2:00 ਤੋਂ 4:30 ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਤੇ ਤਿੰਨ ਫੇਸ ਕਵਰਡ ਮੁੰਡੇ ਆਏ ਐ ਇੱਕ ਬਾਈਕ ਤੇ ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ ਜੋ ਸਾਨੂੰ ਵੀਡੀਓ ਫੁਟੇਜ ਚ ਪਤਾ ਲੱਗਿਆ ਵੈਪਨ ਸੀਗੇ ਤੇ ਉਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ ਪੇ ਬਾਅਦ ਸਾਨੂੰ ਬੈਂਕ ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਆਰਾਊਂਡ ਫਤਰਾ ਲਗ ਤੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ ਔਰ ਜਿਹੜਾ ਇੱਥੇ ਗਾਰਡ ਸੀਗਾ ਉਹ ਵੀ ਫੁਟੇਜ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ ਚ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਅਦ ਕਰਦਣ ਦੀ ਫਿਰ ਉਹ ਤੇ ਜਿਹੜਾ ਰਾਈਫਲ ਉਹ ਵੀ ਕੋਲਿਆ ਸੀਗਾ ਵਨ ਆਫ ਦਾ ਅਕਿਊਜ਼ ਨੇ ਔਰ ਇੱਕ ਵਾਈਫਾਇਰ ਵੀ ਕੀਤਾ ਜੋ ਇੱਥੇ ਮੌਕੇ ਤੇ ਪਤਾ ਲੱਗਿਆ ਐਂਡ ਦੇ ਫਲੈਡ ਆਫ ਪੈਸਾ ਲੈ ਕੇ ਉਹ ਭੱਜ ਗਏ ਤੇ ਹੁਣ ਅਸੀਂ ਜੀ ਸਾਰੇ ਇਹਦਾ ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਹਾਂ ਤੇ ਸਾਡੀ ਟੀਮਾਂ ਸੀ ਅੱਗੇ ਵੀ ਭੇਜ ਦਿੱਤੀਆਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦੋ ਜਲਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਈਏ ਤੇ ਉਹਨਾਂ ਦੀ ਰਿਕਵਰੀ ਕਰਾਈਏ। ਮੈਂ ਰਿਸਰਚ ਕਿੱਧਰ ਰੁਕ ਗਏ ਨੇ ਤੋਂ। ਜੀ ਹਲੇ ਤੱਕ ਜੋ ਫੁਟੇਜ ਬਤ ਲੱਗੇ ਕੁਝ ਸਾਡੇ ਕੋਲ ਲੀਡਸ ਹੈਗੀਆਂ ਤੇ ਅਸੀਂ ਕੰਸਰਨ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ ਕੰਮ ਕਰ ਰਹੀਆਂ। ਮੈਂ ਇੱਥੇ ਮੈਂ ਔਰ ਐਸਪੀ ਡੀ ਮੌਕੇ ਤੇ ਆਈ ਸੀ। ਤੇ ਬਾਕੀ ਜੋ ਵੀ ਡਿਟੇਲਸ ਹੋਣਗੀਆਂ ਤੁਹਾਨੂੰ ਅਸੀਂ ਅਪਡੇਟ ਦੇ ਦਵਾਂਗੇ। ਇੱਕ ਫਾਇਰ ਵੀ ਹੋਇਆ ਜੀ। ਇੱਕ ਫਾਇਰ ਹੋਇਆ ਜੀ ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ ਇੱਕ ਤਾਂ ਤਿੰਨਾਂ ਨੇ ਬਿਲ ਕਪੜੇ ਨਾਲ ਬਟ ਇੱਕ ਫਾਇਰ ਵਿਡੀਓ ਤੋਂ ਨਦਰ ਵੀ ਹੁੰਦਾ ਇੱਕ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ ਉਹਦਾ ਵੀ ਰਾਈਫਲ ਉਹਨਾਂ ਨੇ ਖੋਲਿਆ ਸੀ ਬਟ ਉਹ ਬਾਹਰ ਫੁਟੇਜ 'ਚ ਪਤਾ ਲੱਗਿਆ ਇੱਥੇ ਛੱਡ ਕੇ ਪੱਜ ਗਏ ਸੀ ਮੋਟਰਸਾਈਕਲ ਪਤਾ ਲੱਗਿਆ ਕਿਹੜੇ ਮੋਟਰਸਾਈਕਲ ਸੀ ਹਲੇ ਜੀ ਫੁਟੇਜ 'ਚ ਨਾ ਕਲੀਅਰ ਨਹੀਂ ਹੈ ਬਟ ਬਾਈਕ ਤਿੰਨੋਂ ਬਾਈਕ ਤੇ ਆਏ ਹੈ ਔਰ ਬਾਈਕ ਤੇ ਚਲੇ ਗਏ ਇਹ ਪਤਾ ਲੱਗ ਰਿਹਾ ਹੈ ਉਹਨੂੰ ਨਾਮ ਕਿੰਨੀ ਰਕਮ ਦੀ ਜਿਹੜੀ ਲੁੱਟੀ ਜੋ ਜੀ ਬੈਂਕ ਤੇ ਇਹ ਅਫੀਸਰ ਜੇ ਉਹਨਾਂ ਨੇ ਦੱਸਿਆ ਕਿ 15 ਲੱਖ ਦੇ ਖਰੀਦ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ